ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਤੋਂ ਕਵਰ ਕਰਨ ਲੱਗਿਆ ਜੀ। ਤਿੰਨ ਵਹਿੜਾਂ ਤੁਹਾਨੂੰ ਵਾਜਬ ਰੇਟ 'ਚ ਦਿਖਾਵਾਂਗੇ, ਗੱਲਬਾਤ ਬਾਈ ਨਾਲ ਕਰਾਵਾਂਗੇ। ਤਿੰਨੇ HF ਆ ਜੀ। ਸਾਰੀ ਜਾਣਕਾਰੀ ਲੈ ਕੇ ਤੁਸੀਂ ਸੌਦਾ ਫੇਰ ਖਰੀਦਣਾ। ਕਿੰਨੇ ਕੁ ਦਿਨ ਬਾਕੀ ਹੈ ਜਾਂ ਕਿੰਨੇ ਦਿਨ ਲਊਗੀ, ਕਿੰਨਾ ਦੁੱਧ ਬਾਅਦ ਕੱਢਿਆ ਵਾ, ਸਾਰਾ ਬਾਈ ਤੋਂ ਪੁੱਛਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਠੀਕ ਹੈ ਵੀਰੇ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਵੀਰੇ ਨੰਬਰ 9878264770।
64770। ਪਿੰਡ ਵੀਰੇ ਆਪਣਾ?
ਪਿੰਡ ਵੀਰੇ ਬੱਲੋ ਆ, ਨੇੜੇ ਵੀਰੇ ਚੌ ਆ, ਬਦਿਆਲਾ ਚੌਂਦ, ਜ਼ਿਲ੍ਹਾ ਬਠਿੰਡਾ।
ਅਸਲ ਵਿੱਚ ਰਾਮਪੁਰਾ ਪਸ਼ੂ ਮੰਡੀ ਤੇ ਤਪਾ ਮੰਡੀ ਆਪਣੇ ਨਜ਼ਦੀਕ ਆ ਗਿਆ ਨਾ ਜਮਾ।
ਰਾਮਪੁਰਾ ਤਪਾ ਮੰਡੀ, ਹਾਂ ਨਜ਼ਦੀਕ।
ਤੇ ਵਪਾਰ ਦਾ ਕੰਮ ਤਾਂ ਕੋਈ ਆਪਣਾ ਹੈ ਨਹੀਂਗਾ, ਕਿਉਂਕਿ ਤਿੰਨ ਵੈੜਾਂ ਬਾਈ ਕੋਲ, 6 ਵੈੜਾਂ ਰੱਖੀਆਂ ਹੋਈਆਂ, ਤਿੰਨ ਬਕਾਊ ਆ ਤੇ ਤਿੰਨੇ ਵੀਰੇ ਥੋੜੀਆਂ ਥੋੜੀਆਂ ਕੱਚੀਆਂ ਹਜੇ ਹਨਾ।
ਨਹੀਂ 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 ਵੀਰੇ, ਘਰੇਲੂ। ਹਾਂਜੀ, ਕੱਚੀਆਂ, ਹਾਂ ਬਈ।
ਓਕੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਵੈੜ ਦੇਖੀ ਜਾਂਦੇ, HF ਨਸਲ ਦੀ ਆ ਗਈ।
ਹਾਂਜੀ,
ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਵੀਰੇ 10 ਦਿਨ ਬਾਕੀ ਹੈ, ਦੂਜਾ ਸੂਆ ਸੂੰਦੀ ਆ, ਦੰਦੋਂ ਦੋ ਦੰਦ ਹੈ।
ਲਿਆਓ ਜੀ ਇਹਨੂੰ ਬਾਹਰ ਨੂੰ। ਤੇ ਕਿੰਨਾ ਕੁ ਫਿਰ ਦੁੱਧ ਦਿੱਤਾ ਪਹਿਲੇ ਸੂਏ ਦਾ?
ਪਹਿਲੇ ਸੂਏ ਬਾਈ 28 ਲੀਟਰ ਚ ਹੋਇਆ ਵਾ।
28 ਲੀਟਰ।
ਹਾਂਜੀ
ਓਕੇ, ਤੇ ਚੰਗੇ ਦੁੱਧ ਰਿਕਾਰਡ ਵਾਲੀਆਂ ਹਨਾ ਵੀਰੇ।
ਹਾਂਜੀ,
ਆ ਲੈ ਜਾਓ ਬਾਹਰ ਨੂੰ, ਲੈ ਚੱਲੋ, ਲੰਮੀ ਤੋਰ ਦਿਓ ਮਾੜੀ ਜੀ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ। ਕਿੰਨੇ ਦਿਨ ਬਾਕੀ ਬਾਈ ਇਹਦੇ?
10 ਦਿਨ ਬਾਕੀ ਆ ਬਾਈ, 5-4 ਦਿਨ ਉੱਤੇ ਵੀ ਲਿਆ ਸਕਦੀ ਹੈ।
ਐਤਕੀ ਫਿਰ ਕਿੰਨਾ ਕੁ ਦੁੱਧ ਕੱਢ ਦੂਗੀ?
ਐਤਕੀ 30 ਤੋਂ ਬਾਹਰ ਦਊ ਬਾਈ,
ਲਿਆਓ ਜੀ, ਮੋੜ ਲਿਆਓ। ਚੰਗੇ ਦੁੱਧ ਵਾਲੀ ਆ। ਤੇ ਬਾਕੀ ਦੀ ਗੱਲ 12-13 ਦਿਨ ਇਹਨੇ ਹਜੇ ਕੱਟਣੀ ਕੱਟਣੀ ਹਨਾ।
ਇਹ ਤਾਂ ਖੁੱਲੂ ਬਹੁਤ ਬਾਈ।
ਬਾਕੀ ਦੇ ਫੇਸ ਦੀ ਕੁਆਲਿਟੀ ਚੰਗੀ, ਕਾਲੇ ਕੰਨਾਂ ਦੇ ਵਿੱਚ ਆ ਗਈ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ ਚੰਗੀ ਹੈ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਅੱਛਾ, 12 ਤੋਂ 13 ਦਿਨ, 15 ਦਿਨਾਂ ਤਾਈਂ ਕੱਟ ਸਕਦੀ ਹੈ ਨਾ।
ਹਾਂ ਬਾਈ, 15 ਦਿਨ ਆਰਾਮਦਾਰੀ।
ਓਕੇ, ਤੇ ਡਿਮਾਂਡ ਬਾਈ ਇਹਦੀ ਜਾਇਜ਼ ਹੀ ਹੋਊ ਕੱਚੀ ਦੇ ਹਿਸਾਬ ਨਾਲ।
ਡਿਮਾਂਡ ਬਾਈ ਫੋਨ। ਹਾਂ ਜੈ ਜੀ ਹੋਊ ਬਾਈ ਜਮਾ।
ਤੇ ਦੁੱਧ ਬਾਈ ਜੇ ਕੋਈ ਸੌਦਾ ਕਰ ਲੈਂਦਾ ਇਹਨਾਂ ਮਿਣ ਕੇ ਵੀ ਦੇ ਦੇਂਗੇ ਸੂਈ ਵੀ ਦਾ ਹਨਾ।
ਹਾਂ ਹਾਂ, ਮਿਣ ਕੇ ਵੀ ਦੇ ਦਾਂਗੇ। ਹਾਂ ਬਾਈ।
2 ਨੰਬਰ ਵੱਛੀ ਵੀਰੇ ਸਿੰਗਾਂ ਵਾਲੀ, ਇਹ ਪਲੂਣ ਸੂਰੀ ਹੈ।
ਨਹੀਂ, ਇਹ ਦੂਜਾ ਸੂਏ ਆ ਬਾਈ।
ਅੱਛਾ, ਇਹ ਵੀ ਦੂਜਾ ਸੂਆ, ਇਹ ਵੀ HF ਆ ਗਈ ਜੀ।
ਹਾਂਜੀ
HF ਦਾ ਥੋੜਾ ਜਿਹਾ ਵਿੱਚ ਕ੍ਰਾਸ ਆ ਨਾ।
ਹਾਂਜੀ, ਇਹਦੇ ਵੀਰੇ 15 ਦਿਨ ਬਾਕੀ ਹੈ।
ਤੇ ਕਿੰਨੇ ਦਿਨ ਬਾਕੀ ਜੀ ਇਹਦੇ? ਲਿਆਓ ਇਹਨੂੰ ਵੀ ਤੋਰਾ ਇੱਥੇ ਕਰਾ ਦਿਓ ਚੈੱਕ। ਚੰਗੀਆਂ ਚ ਆ ਗਈ ਜੀ, ਕੱਦ ਕਾਠ ਪੂਰੇ ਵਧੀਆ ਗਏ, ਕੋਈ ਐ ਨਹੀਂ ਗੱਲ ਹੈਗੀ ਵੀ ਕੱਦ ਕਾਠ ਦੀ ਕੋਈ ਵੀ ਕਮੀ ਹੋਵੇ। ਰੇਟ ਜਮਾਂ ਜਾਇਜ਼ ਹੋਣਗੇ ਫੋਨ ਤੇ ਕਰਿਓ ਬਾਈ ਨੂੰ ਫੋਨ ਤੇ ਸੰਪਰਕ ਕਰਿਓ। ਸਾਰੀ ਗੱਲ ਜਾਣਕਾਰੀ ਤੁਸੀਂ ਪਹਿਲਾਂ ਲੈਣੀ ਹੈ, ਫਿਰ ਸੌਦਾ ਕਰਨਾ। ਆਹ ਦੇਖੋ ਜੀ, ਥਣ ਭਾਂਡੇ ਦੀਆਂ ਸਾਰੀਆਂ ਸਾਫ ਵਧੀਆ ਵੈੜਾਂ ਬਾਈ ਦੇ। ਲਿਆਓ ਜੀ, ਇੱਧਰ ਹੀ ਲਿਆਓ ਭੋਂ ਦੀ, ਚਲੋ ਐਂ ਲੈ ਚਲੋ। ਆਹ ਦੇਖੋ ਜੀ, ਜਵਾਨੀ ਚ ਵੱਛੀ ਆ ਗਈ ਹੈ ਨਾ ਬਾਈ।
ਹਾਂ ਬਾਈ,
ਰੀਨਲ ਦੂਜਾ ਸੂਆ ਜੀ, ਚੰਗੇ ਥਣ ਭਾਂਡੇ ਦੀ ਮੋਲ।
ਇਹ ਵੀ ਬਾਈ ਦੰਦਾਂ 'ਚ ਹੀ ਹੋਏ, ਦੰਦ ਪੱਟੇ ਨਹੀਂ।
ਦੰਦਾਂ ਜੀ ਹੋਊਗੀ।
ਹਾਂ, ਇਹਦਾ ਬਾਈ 22 ਲੀਟਰ ਚ ਹੋਇਆ।
ਕਿੰਨਾ ਕੁ ਦੁੱਧ ਦਿੱਤਾ ਫਿਰ ਪਹਿਲੇ ਸੂਏ? 22 ਲੀਟਰ ਦੁੱਧ ਜਮਾ ਚੋਇਆ ਵਾ। ਐਤਕੀ ਫਿਰ 25 ਤਾਈਂ ਜਾ ਸਕਦੀ ਹੈ।
ਹਾਂ ਹਾਂ, ਆਰਾਮਦਾਰੀ ਨਾਲ ਜਾਓ ਬਾਈ।
ਕੱਲੇ ਸਿੰਗ ਹੀ ਸਿੰਗ ਆ ਗਰਮ ਆਈ ਦੇ ਹਨਾ, ਊਂ ਪੂਰੀ ਚੰਗੀ ਬਰੀਡ ਵਾਲੀ ਵੈੜ ਹੈ।
ਹਾਂ, ਸਿੰਘਾ ਉਹ ਠੰਡੀ ਸੀਲ ਕੂਨੀ ਬਥੇਰੀ ਆ ਬਾਈ।
ਓਕੇ ਜੀ। ਡਿਮਾਂਡ ਫਿਰ ਇਹਦੀ ਵੀ ਫੋਨ ਤੇ ਜਾਇਜ਼ ਹੋਊ ਜਮਾ, ਸੀਲ ਸਾਊ ਆ ਵੀਰੇ, ਇੱਕ ਗੱਲ ਦੱਸ ਦੀ।
ਫੋਨ ਤੇ ਹੀ ਆ ਵੀਰੇ ਤੇ ਨਾਲ। ਹਾਂਜੀ ਵੀਰੇ, ਜਮਾ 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 ਸੀਲ ਸਾਊ ਆ ਬਾਈ।
ਤੇ ਹੁਣ ਵੀਰੇ ਲਾਸਟ ਵਾਲੀ ਇਹ ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂੰਦੀ ਆ ਬਈ।
ਦੂਜਾ ਸੂਆ ਸੂੰਦੀ ਹੈ। ਤੇ ਇਹਦਾ ਕਿੰਨਾ ਕੁ ਦੁੱਧ ਰਿਕਾਰਡ ਰਿਹਾ ਬਾਈ?
ਇਹਦਾ ਵੀਰੇ 40 ਪਲੱਸ।
40 ਤੋਂ ਪਲੱਸ, ਚੰਗੇ ਰਿਕਾਰਡ ਵਾਲੀਆਂ ਜੀ ਸਾਰੀਆਂ ਹੀ। ਤੇ ਲਿਆਓ ਜੀ ਇਹਨੂੰ ਵੀ ਬਾਹਰ ਨੂੰ ਤੋਰਾ। ਕਿੰਨੇ ਦਿਨ ਬਾਕੀ?
ਇਹਦਾ ਵੀਰੇ ਹਜੇ 25-26 ਦਿਨ ਪਏ ਆ, ਮਹੀਨਾ ਮੰਨ ਕੇ ਚੱਲੋ।
ਓਕੇ ਜੀ, ਮਹੀਨਾ। ਚੰਗੀ ਬਰੀਡ ਆ। ਦੇਖੋ ਜੀ, ਵੱਡੇ ਕੱਦ ਕਾਠ ਦੀ ਆ ਗਈ ਜੀ। ਸੂਆ ਵੀਰੇ ਤੀਜਾ?
ਦੂਜਾ ਵੀਰੇ, ਦੂਜਾ।
ਇਹ ਵੀ ਦੂਜਾ ਹੀ। ਓਕੇ ਜੀ, ਲਿਆਓ ਵੀਰ। ਚੰਗੀ ਹੈ ਜੀ, ਕਰਿਓ ਸੰਪਰਕ ਬਾਈ ਨਾਲ। ਬਰੀਡ ਫੁੱਲ ਆ ਹਨਾ ਇਹਦੀ?
ਹਾਂ, ਫੁੱਲ ਆ ਵੀਰੇ।
ਬਰੀਡ ਫੁੱਲ। ਕਿੰਨਾ ਫਿਰ ਕੀ 40 ਦੇ ਨੇੜੇ ਜਾ ਸਕਦੀ ਹੈ?
40 ਤੋਂ ਪਲੱਸ ਹੀ ਜਾਊ ਬਈ, 40 ਤਾਂ ਚੋਇਆ ਪਿਆ।
ਓਕੇ ਜੀ। ਅੱਛਾ, 40 ਕਿਲੋ ਦੁੱਧ ਦੇ ਸਕਦੀ ਆ।
ਹਾਂ ਬਾਈ।
ਕੋਈ ਸ਼ੱਕ ਵਾਲੀ ਗੱਲ ਨਹੀਂ ਜੀ।
ਖੁੱਲਦੀ ਖਲਦੀ ਬਹੁਤ ਆ ਬਈ, ਇਹ ਤਾਂ ਬੈਠਾ ਨਹੀਂ ਜਾਂਦਾ ਬੈਠ ਤੁਰਿਆ ਵੀ ਨਹੀਂ ਜਾਂਦਾ।
ਅੱਛਾ, ਮਹੀਨਾ ਹਜੇ ਬਾਕੀ ਹੈ।
ਹਾਂ।
ਓਕੇ, ਫੁੱਲ ਬਰੀਡ ਜੀ। ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਨੰਬਰ ਫੇਰ ਬੋਲ ਦਿਓ ਬਾਈ।
98782 64770।
ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਤਪਾ ਮੰਡੀ ਤੇ ਰਾਮਪੁਰੇ ਦੇ ਪਿੰਡ ਆ।
ਹਾਂਜੀ।
ਤਿੰਨੇ ਵੈੜਾਂ ਕੱਚੀਆਂ, ਰੇਟ ਜਮਾ ਵਾਜਬ ਹੋਣਗੇ ਇਹਨਾਂ ਦੇ। ਕਰਿਓ ਬਾਈ ਨਾਲ ਸੰਪਰਕ। ਗਾਂਹ ਕਰ ਠੰਡ ਦੀ ਰੁੱਤ ਆ ਰਹੀ ਆ ਤੇ ਚੰਗੇ ਹੀ ਇਹਨਾਂ ਨੇ ਦੁੱਧ ਕੱਢਣਾ ਜੀ। ਤੇ ਧੰਨਵਾਦ ਜੀ।